ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਚਮਕੌਰ ਕੋਲੋਂ ਕਵਰ ਕਰਾਂਗੇ ਜੀ, ਪਿੰਡ ਧੌਲਾ ਜੀ। ਦੋ ਤੁਹਾਨੂੰ ਟੌਪ ਦੇ ਨਗੀਨੇ ਆਏ ਦਿਖਾ ਦਿਆਂਗੇ, ਬੂਰੀ ਵੀ ਤੇ ਕਾਲੀ ਵੀ, ਮੋਹਰਾ 'ਚ ਵੀ ਤੇ ਬੂਰੀ 'ਚ ਵੀ। ਦੋਨੇ ਸੌਦੇ ਸ਼ੌਂਕ ਵਾਲੇ ਆ ਜੀ, ਦੋਨੇ ਤੁਹਾਡੇ ਸ਼ੌਂਕ ਪੂਰੇ ਕਰਨਗੇ। ਇੱਕ ਤੁਹਾਨੂੰ ਦਿਖਾ ਦਿਆਂ ਪੰਜਾਬ ਵਾਲੀ ਵੱਡੇ ਕੱਦ ਕਾਠ ਵਾਲੀ ਜਰਸੀ, ਗੱਲਬਾਤ ਸਾਰੀ ਬਾਈ ਚਮਕੌਰ ਨਾਲ ਕਰਾਵਾਂਗੇ। ਤੇ ਟੌਪ ਦੀ ਤੁਹਾਨੂੰ ਬੂਰੀ ਤੇ ਟੌਪ ਦੀ ਅੱਜ ਤੁਹਾਨੂੰ ਮੋਹਰਾ ਨਸਲ ਦੀਆਂ ਕੱਟੀਆਂ ਦਿਖਾਵਾਂਗੇ ਦੋ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਰਾ ਮੇਰਾ, ਬਹੁਤ ਵਧੀਆ, ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਹੋਰ ਕਿਵੇਂ ਚਮਕੌਰ? ਨੰਬਰ ਬੋਲ ਦਈਏ ਜੀ।
ਨੰਬਰ 97794754, ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਓਕੇ ਜੀ, ਨੇੜੇ ਵੀਰੇ?
ਨੇੜੇ ਆ ਬਾ ਧੂਰਕੋਟ ਆ, ਨੇੜੇ ਨੇੜੇ ਪੈਣਾ ਰੂੜੇ ਕੀ ਧੂਰਕੋਟ ਆ, ਬਾਕੀ ਜੇ ਦੂਰ ਆਉਣਾ ਗੂਗਲ ਤੇ ਸਰਚ ਮਾਰ ਕੇ ਬਾਬਾ ਅੜੀਸਰ ਗੁਰਦੁਆਰਾ ਭਰ ਲਓ ਬਸ।
ਹਾਂ ਮੇਨ ਚੰਗਾ ਚੱਲੀ ਜਾਂਦਾ ਕੰਮ ਕਾਰ ਚਮਕੌਰ।
ਹਾਂ, ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ ਯਾਰ।
ਤੇ ਅੱਜ ਫਿਰ ਭੈਣ ਭਰਾਵਾਂ ਦੀ ਮੰਗ ਸੀਗੀ, ਕੱਟੀਆਂ ਤਾਂ ਆਪਾਂ ਬਹੁਤ ਘੱਟ ਲੈਂਦੇ,
ਮੰਗ ਸੀ ਤੇ ਬਾਕੀ ਜਿਹੜੇ ਕੱਟੀ ਦਾ ਆਪਣਾ ਗਵਾਂਢ ਚੋਂ ਲਈਆਂ ਨੇ, ਮੈਂ ਤਾਂ ਕੱਟੀਆਂ ਲੈਤੀਆਂ ਨਹੀਂ ਕਿਤੇ ਭਰਾ ਮੇਰਾ।
ਜਿਹੜੀ ਆਪਾਂ ਬੂਰੀ ਕੱਟੀ ਦੇਖੀ ਜਾਂਦੇ ਪਹਿਲੇ ਨੰਬਰ ਤੇ ਹਨਾ।
ਹਾਂ ਦੇਖ ਦੇਖੀ ਦੇਖੀ ਚਾਰ ਥਾਣ ਨੇ, ਦੇਖੀ ਲੈ ਆਹ ਉਹ ਬਿੰਦੀਆਂ ਲੇਵਲ ਦੇਖੀ, ਬਿੰਦੀਆਂ ਲੇਵਲ ਤੁਹਾਨੂੰ ਦਿਖਾਈ ਨਹੀਂ ਦੇਖੀ।
ਪਹਿਲਾਂ ਤਾਂ ਇਹਦੀ ਸੀਲ ਕਿੰਨੀ ਹੈ ਯਾਰ ਹਨਾ। ਕੱਲਾ ਕੱਲਾ ਐ ਹਨਾ। ਬਾਕੀ ਝੋਲ ਝਾਲ ਬਹੁਤ ਬਣਦੀ ਆਉਂਦੀ ਹਨਾ।
ਹਾਂ ਤੇ ਹਾਂ ਝੋਲ ਤੇ ਵੀਰੇ ਤੇ 17-18 ਮਹੀਨੇ ਦੀ, 17-18 ਮਹੀਨੇ ਦੀ ਕੱਟੀ ਆ।
ਤੇ 17-18 ਮਹੀਨਿਆਂ ਦੀ ਪਿਓਰ ਬੂਰੀ।
ਹਾਂ ਪਿਓਰ ਪੂਰੀ ਬਾਈ ਚੰਗੇ ਆਪਣੇ ਕੋਲ ਮੈਸਾਂ ਨੇ, ਆਪਣੇ ਨਾਲ ਲੱਗੇ ਗਵਾਂਢ ਦੇ ਵਿੱਚ ਹੀ ਆ, ਉਹਦੇ ਕੋਲ ਝੋਟੀਆਂ ਦੋਨਾਂ ਦੀ ਮਾਵਾਂ ਖੜੀਆਂ ਨੇ, 17 18 18 ਕਿਲੋ ਵਾਲੀਆਂ ਨੇ।
ਬਾਈ ਕੋਈ ਹੈ ਪਤਾ ਕਿਹੋ ਜੀ ਇਹਦੀ ਮਾਂ? ਅੱਛਾ, ਖੋਲ ਲਓ ਵੀਰੇ ਨੂੰ, ਤੋਰਾ ਕਰਾ ਦਈਏ ਚੈੱਕ। ਅੱਜ ਤੁਸੀਂ ਲਿਜਾ ਕੇ ਇਹਦੇ ਟੀਕਾ ਭਰਵਾ ਸਕਦੇ ਹੋ ਜੀ,
ਤੇ ਆਈ ਐਫ ਡੀ ਕੇ ਕਾਲੀ ਦੇ ਭਰਾਇਆ ਹੋਇਆ ਵੀਰੇ, ਆਪਣੇ ਕੋਲ ਵੀਡੀਓ ਵੀ ਸਾਰੀ।
ਉਹ ਗਾਰੰਟੀ ਆ ਬਾਈ ਦੀ।
ਹਾਂ ਉਹ ਆਪਣਾ ਦਾ ਵੀਡੀਓ ਵੀ ਹੈਗੀ ਆ ਭਰਾ ਵੀਰੇ।
ਓਕੇ, ਆਹ ਦੇਖੋ ਜੀ, ਤੇ ਮੁੱਲ ਜਮਾ ਜਾਇਜ਼ ਹੋਣਗੇ। ਜੋੜਾ ਲੈਣਾ ਜੋੜਾ ਲੈ ਲਿਓ, ਕੱਲੀ ਕੱਲੀ ਲੈਣੀ ਆ ਤੁਸੀਂ ਕੱਲੀ ਕੱਲੀ ਲੈ ਸਕਦੇ ਆ ਜੀ।
ਹਾਂ ਕੱਲੀ ਕੱਲੀ ਬਾਈ ਨੇ ਵਜੂਦ ਵਾਲੀਆਂ ਨੇ ਵੀਰੇ।
ਪਿਓਰ ਬੂਰੀ ਤੇ ਕੱਲਾ ਕੱਲਾ ਥਣ।
ਤੇ ਸੀ ਦੇਖੀ ਠੰਡੀਆਂ ਸੀਲ ਨੇ, ਦੇਖਿਆ ਜਿੱਥੇ ਮਰਜੀ ਬਹਿ ਫੜੀ ਨਹੀਂ ਬਈ।
ਮੂੰਹੋਂ ਦਾ ਖੀਰੀ ਆ ਬਾਈ।
ਬਈ ਹਾਂ ਖੀਰੀਆਂ ਹੀ ਨੇ ਦੋਨੇ ਪਲਾਗਲ।
ਓਕੇ ਓਕੇ ਜੀ। ਤੇ ਸਿੰਗ ਥੱਲਾ ਹਨਾ ਬਹੁਤ ਗਲਾਈ ਚ ਆ,
ਹਾਂ ਲੈ ਹਾਂ ਥੋੜੇ ਦੋਨੇ ਇਕੱਠੇ ਵੱਧ ਤੁਰ ਕੇ ਰਾਜੀ ਨਹੀਂ, ਇਕੱਲੀ ਤੁਰ ਕੇ ਰਾਜੀ ਨਹੀਂ ਹੈਗੀ ਐ।
ਤੇ ਬਾਕੀ ਚਾਪੜ ਵਰਗੀਆਂ ਬੰਗਾਂ ਉਵੇਂ ਨੇ ਹਨਾ, ਟਾਂਗਲਾਂ ਆਈਆਂ ਨਹੀਂ।
ਹਾਂ ਵੀਰੇ ਹਾਂ ਤੇ ਹਾਂ ਠੰਡੀ ਜਿਵੇਂ ਆਪਣੇ ਮੈਸਾਂ ਨਹੀਂ ਹੁੰਦੀਆਂ, ਆਪਣੇ ਗਾਈਆਂ ਠੰਡੀਆਂ ਹੁੰਦੀਆਂ ਐ ਹਨਾ, ਉਵੇਂ ਉਦਾਂ ਦੀ ਖੜ ਜਾਊ।
ਕਿਸੇ ਭੈਣ ਭਰਾ ਦਾ ਇਹ ਦੋਨੇ ਸ਼ੌਂਕ ਪੂਰੇ ਹੋਣਗੇ ਜੀ।
ਲੈ ਦੇਖੀ ਲੈ ਇੱਥੇ ਦਿਖਾ ਦੇ ਲੈ ਜਿੱਥੇ ਲੈ ਇੰਨੀਆਂ ਠੰਡੀਆਂ ਬਰਫ ਵਰਗੀਆਂ ਨੇ।
ਆਹ ਦੇਖੋ ਜੀ, ਜਿੱਥੇ ਮਰਜ਼ੀ ਖੜਾ ਲਓ।
ਆਹ ਚੀਜ਼ ਚਾਰੇ ਥਣ ਨੇ ਵੀਰੇ, ਸਿੰਗਲ ਥਣ ਨੇ, ਕੋਈ ਹੋਰ ਵਾਧੂ ਨਹੀਂ ਹੈਗਾ।
ਤੇ ਮੈਂ ਕਹਿੰਦਾ ਯਾਰ ਇਹਨੇ ਸੂਈ ਵੀ ਨੇ।
ਤੇ ਸਿੰਗੀ ਸੁੰਗੀ ਦਿਖਾਈ ਮੇਰਾ ਰੱਬ ਦੀ ਕਿਰਪਾ ਦੇਖੀ ਸਿੰਗੀ ਵੀਰੇ ਦੀ, ਦੇਖੀ ਮੂੰਹ ਦੀ ਸਨੱਖਪਣਾ
ਆਹ ਦੇਖੋ ਜੀ, ਆਹ ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਇੱਕ ਨੰਬਰ।
ਦੇਖ ਕਿੰਨਾ ਸੋਹਣਾ ਲੱਗਦਾ ਕਿ ਮੂੰਹ ਲੱਗਾ, ਰੱਬ ਦੀ ਉਮਰ ਲਾਵੇ ਦੀ ਯਾਰ।
ਮੈਂ ਕਹਿੰਦਾ ਯਾਰ ਕੁਆਲਿਟੀ ਕੱਟੀ ਦੀ ਇੱਕ ਨੰਬਰ।
ਹਾਂ ਤੇ
ਹੋਰ ਤੋਰੋ ਮਾੜੀ ਜੀ ਨੂੰ।
ਤੋ ਇੱਧਰ ਇੱਧਰ ਤੋਰ ਦੇ ਵੀਰੇ, ਹੋਰ ਤਾਂ ਐਂ ਤੋਰ ਦੇ, ਐਂ ਤੋਰ ਦੇ ਵੀਰੇ,
ਆਹ ਦੇਖੋ ਜੀ, ਲੰਮੀ ਤੋਰ ਦਿਓ ਮਾੜੀ ਜੀ, ਜਿੱਥੇ ਖੜਾ ਲੈਂਦੇ ਉੱਥੇ ਹੀ ਖੜ ਜਾਂਦੀ ਆ ਹਨਾ।
ਬਾਹਲੀ ਚੰਗੀ ਆਸ ਲਾ ਵੀਰੇ ਯਾਰ। ਇੱਧਰ ਤੋਰ ਦੇ ਬਈ,
ਮੋੜ ਲਿਓ ਵੀਰੇ, ਬਸ ਐਂ ਕਕਾ ਦਿਓ।
ਆਸਲ ਕੱਟੀ ਜਿਹਨੂੰ ਕਹਿੰਦੇ ਨੇ ਵੀਰੇ ਯਾਰ।
ਹੂੰ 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 ਜਮਾ ਜਮਾ। ਆਹ ਦੇਖੋ ਜੀ।
ਹੌਲੀ ਕਰ।
ਤੇ ਚੱਕਵੇਂ ਪੁੜੇ ਦੀ ਹਨਾ।
ਬਿਲਕੁਲ ਬਿਲਕੁਲ ਵੀਰੇ, ਇੱਕ ਨੰਬਰ ਹੀ ਨੰਬਰ ਹੀ ਆ ਉਹ।
ਓਕੇ ਜੀ ਓਕੇ। ਥੱਲਿਓਂ ਚੰਗੀ ਜੀ, ਪਿਓਰ ਬੂਰੀ।
ਤੇ ਅਸਲਾ ਕੱਟ ਪਿਓਰ ਪਿਓਰ ਇੱਕ ਇੱਕ ਉਹ ਨਹੀਂ ਹੈਗਾ ਵੀਰੇ ਇਹਦੇ ਚਿੱਟਾ ਵਾਲ ਕੋਈ ਨਾ।
ਤੇ ਬਾਈ ਰੇਟ ਕੀ ਆ ਗਿਆ ਤਾਂ ਫਿਰ?
ਬਾਈ ਜੇ ਕੱਲੀ ਕੱਲੀ ਦੇਣੀ ਤਾਂ ਆਪਾਂ 45 45,000 ਦੀ ਦੇ ਦਾਂਗੇ ਨਾ।
ਓਕੇ ਜੀ।
ਜੇ ਜੋੜੀ ਲੈਣੀ ਤਾਂ 85,000 ਦੀ ਜੋੜੀ ਦੇ ਦਾਂਗੇ ਵੀਰੇ।
ਮਾਨਤਾਨ 85 ਚ ਹੋ
ਹਾਂ, ਮਾੜਾ ਮੋਟਾ ਕਰ ਦਾਂਗੇ, ਬਾਹਲਾ ਨਹੀਂ ਕਰਦੇ ਨਾ ਬਾਈ, ਆਪਾਂ ਨੂੰ ਵੀ ਦਿੱਤੀ ਨਹੀਂ।
ਚੰਗੀ ਬੂਰੀ ਆ ਗਈ। ਤੇ ਹੁਣ ਬਾਈ ਜਿਹੜੀ ਮੋਹਰਾ ਕੋਕਾ ਹੀ ਆ ਹਨਾ, ਤੇ ਝੋਲੀ ਬੜੀ ਆ ਯਾਰ ਹਨਾ,
ਇੱਕ ਆ ਜੈਡ ਬਲੈਕ ਜਮਾ ਸਿੰਗ ਸੁੰਗ ਦਿਖਾ ਦੇ ਗਿਆ ਨਹੀਂ ਬਈ ਯਾਰ। ਬਹੁਤ ਇੱਕ ਨੰਬਰ ਆ ਵੀ। ਦੇਖੀ ਇੱਕ ਤੈਨੂੰ ਇਹਦੀ ਗੱਲ ਇਹਦੇ ਟੀਕਾ ਭਰਾ ਆਪਣੇ ਕੋਲ ਵੀਡੀਓ ਹੋ ਗਈ ਆ, ਕਹਿ ਨਹੀਂ ਕਹਿਣ ਦੀ ਗੱਲ।
ਇਹਦੇ ਟੀਕਾ ਭਰਾਇਆ ਹੋਇਆ ਹਨਾ? ਠੀਕ ਹੈ ਜੀ।
ਵੀਡੀਓ ਵੀ ਆਪਾਂ ਆਪ ਆਹ ਭਰਾਇਆ ਟੀਕਾ ਦੇ ਬਾਈ ਯਾਰ।
ਆਹ ਦੇਖੋ ਜੀ, ਬਾਕੀ ਤੁਸੀਂ ਪਰਸਨਲ ਬਾਈ ਕੋਲੇ ਆ ਕੇ ਦੇਖ ਸਕਦੇ ਹੋ।
ਆ ਦੇ। ਹਾਂ ਦੇਖ, ਇੱਕ ਨੰਬਰ ਬੱਚੇ ਬੁੱਚੇ ਦਾ ਨਹੀਂ, ਬਹੁਤ ਸਾਫ ਆ ਇਹਦੀ ਕੱਟੀ ਦੀ ਵੀਰੇ।
ਟੀਕਾ ਇਹਦੇ ਭਰਾਇਆ, ਹੀਟ ਹੂਟ ਚ ਵਧ ਗਿਆ ਜੀ ਬਾਈ। ਓਕੇ ਜੀ, ਖੋਲੋ ਜੀ, ਫੇਰ ਤਾਂ ਰਹਿ ਹੀ ਜਾਣਾ ਇਹਨੇ ਹਨਾ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਚਮਕੌਰ ਟੀਕਾ ਭਰਾਏ ਨੂੰ?
ਇਹ ਬਈ 14 ਤਰੀਕ ਦਾ ਭਰਾਇਆ ਹੋਇਆ, 14 ਤੇ 15 ਦੋ ਟੀਕੇ ਭਰਾਇਆ, ਲਕਸ਼ਮੀ ਡੇਅਰੀ ਫਾਰਮਾਂ ਦਾ ਟੀਕੇ ਭਰਾਏ ਹੋਏ ਨੇ ਦੋਨੇ।
ਓਕੇ ਜੀ,
ਇਹ ਵੀ ਕੱਟੀ ਹੁਣ ਜਮਾ ਪੂਰੀ ਵੱਡੀ ਕੱਟੀ ਆ, ਛੋਟੀ ਨਹੀਂ ਹੈਗੀ ਵੀਰੇ ਯਾਰ।
ਓਕੇ ਜੀ, ਟੀਕਾ ਇਹਦੇ ਲੱਗਿਆ ਹੋਇਆ, ਇਹਦੀ ਹੋਈ ਵੀ ਹੈ ਜੀ। ਤੇ ਬਾਕੀ ਦੀ ਗੱਲ, ਚਾਰ ਹੀ ਥਣ ਆ ਤੇ ਸਿੰਗ ਥੱਲੇ ਦੀ ਇੱਕ ਨੰਬਰ।
ਹਾਂ, ਥਣ ਪੰਜਵਾਂ ਥਣ ਨਹੀਂ ਹੈਗਾ, ਉਹ ਆਪਣੀ ਗਰੰਟੀ ਹੋਊਗੀ, ਇੱਕ ਥਣ ਵੀ ਪੰਜਵਾਂ ਨਹੀਂ ਹੈਗਾ।
ਓਕੇ ਜੀ।
ਕਹਿੰਦੀ ਤੋੜ ਦੇ ਵੀਰੇ ਐ ਸਿੰਗ ਸੁੰਗ ਦਿਖਾ ਦੇ ਸਾਰਾ, ਮੂੰਹ ਦੀ ਫੇਸ ਕੁਆਲਿਟੀ।
ਕੁਆਲਿਟੀ ਬਹੁਤ ਚੰਗੀ ਹੈ ਹਨਾ।
ਹਾਂ ਵੱਡੀ ਆ ਵੀਰੇ ਕੱਟੀ, ਛੋਟੀ ਨਹੀਂ ਹੈਗੀ ਕਿਤੇ।
ਆਹ ਦੇਖੋ ਜੀ, ਮੋੜ ਲਿਓ ਵੀਰੇ,
ਤੇ ਸਿੰਗ ਸੰਗਾਰ ਦੀ ਠੰਡੀਆਂ ਬਥੇਰੀਆਂ ਨੇ ਕਰਮ ਵਾਲੀਆਂ।
ਠੰਡੀਆਂ ਇੱਕ ਨੰਬਰ ਹਨਾ।
ਆ ਦਿਖਾ ਦੇ ਵੀਰੇ ਸਿੰਗਾ, ਰਿੰਗ ਸਿੰਗ ਦੀ ਦੇਖੀ ਲੈ ਕਿੱਦਾਂ ਦੇ ਸਿੰਗ ਲੱਗਿਆ, ਦੇਖੀ ਲੈ ਲੈ
ਓਕੇ ਹੈ ਜੀ ਹਨਾ। ਆਹ ਦੇਖੋ ਜੀ, ਓਕੇ ਯਾਰ, ਕੋਈ ਹੈ ਨਹੀਂਗਾ ਉਹ ਜੀ, ਕੋਈ ਤਥਾ ਨਹੀਂ ਹੈਗੀ ਇਹਦੇ ਵਿੱਚ ਜੀ।
ਜਮਾਂ ਟਾ ਹੋ ਗਿਆ, ਰੁਪਈਆ ਵੀ ਲੱਗਦਾ ਵੀਰੇ। ਹਾਂ
ਬਾਕੀ ਜੱਤ ਵਾਲੀ ਕੱਟੀ ਆ ਗਈ।
ਹਾਂ ਬਹੁਤ ਚੰਗੀ ਆ, ਆਪਣੇ ਨਾਲ ਲੱਗਵੇਂ ਘਰ ਕੋਲ ਹੀ ਲਈ ਆਪਾਂ, ਕੋਈ ਬਾਹਰੋਂ ਲਈ ਆ ਵੀਰੇ।
ਓਕੇ, ਬਹੁਤ ਘੱਟ ਲੈਨੇ ਹਨਾ ਕੱਟੀਆਂ ਤਾਂ ਆਪਾਂ।
ਹਾਂ ਮੈਂ ਤਾਂ ਕਦੇ ਕੱਟੀ ਲੈਤੀ ਨਹੀਂ, ਉਹ ਕਹਿੰਦਾ ਕੱਟੀਆਂ ਲੈਣੀਆਂ, ਚੱਲ ਮੈਂ ਦੇ ਦੇ।
ਤੇ ਇਹਦੇ ਤਾਂ ਕੰਮ ਨਿਬੜਿਆ ਵੇ ਟੀਕੇ ਦਾ, ਜੇ ਅਗਲੇ ਦੇ ਕਰਮ ਅੱਗੇ।
ਹਾਂ ਟੀਕਾ ਜਮਾ ਓਕੇ ਓਕੇ ਆ, ਦੋ ਟੀਕੇ ਭਰਾਇਆ, ਉਹ ਕਹਿੰਦਾ ਡਾਕਟਰ ਕਹਿੰਦਾ 99% ਚਾਂਸ ਰੱਦ ਵੱਧ ਰਹਿਣ ਦੇ ਦੇ ਕਹਿੰਦਾ।
ਤੇ ਦੋਨਾਂ ਦਾ ਰੇਟ ਹੈਗਾ 90,000 ਰੁਪਇਆ ਕੱਲੀ ਕੱਲੀ ਦਾ, 45 45 ਦੋਨਾਂ ਦਾ 85।
ਜੇ ਕੱਲੀ ਕੱਲੀ ਲੈਣੀ ਤਾਂ 45 45 ਹੈ, ਜੇ ਜੋੜੇ ਦਾ ਲੈਣਾ ਪਤਾ 85,000 ਵੀਰੇ।
ਬਹੁਤ ਯਾਰ ਤੇਰਾ ਜਾਇਜ਼ ਰੇਟ ਤੇ ਬਹੁਤ ਚੰਗੀਆਂ ਕੱਟੀਆਂ ਆ ਗਈਆਂ।
ਹਾਂ ਹਾਂ ਵੀਰੇ, ਬਹੁਤ ਬੰਦੇ ਫੋਨ ਆ ਜੀ ਬਈ ਕੱਟੀ ਲੈ ਦੇ, ਕਿਉਂ ਕੱਟੀ ਪਾਉ ਤਾਂ ਆਪਾਂ ਲੈਂਦੇ ਨਹੀਂ, ਤੈਨੂੰ ਪਤਾ ਨਾ ਭਰਾ।
ਤੇ ਅੱਗੇ ਵੀਰੇ ਜਿਹੜੀ ਜਰਸੀ ਵੈੜ ਆ ਗਈ।
ਹਾਂ ਤੇ ਜਰਸੀ ਵੀਰੇ ਦੂਜਾ ਸੂਆ ਸੂਈ ਹੋਈ ਹੈ, ਇਹ ਭਲੂਣ ਨੇ ਇਹਨਾਂ ਨੇ 20 ਤੋਂ 21 ਕਿਲੋ ਦੁੱਧ ਕੱਢਿਆ, ਪੂਰੀ ਫੁੱਲ ਸਾਈਜ਼ ਆ, ਤੇ ਕਿ ਲੇਵਾ ਲੂਵਾ ਬੜਾ ਕਰਮ ਵਾਲੀ ਦਾ।
ਆਹ ਦੇਖੋ ਜੀ, ਭਾਵੇਂ ਕੋਈ ਫੀਤਾ ਚੱਕ ਲਿਆ, ਲਮਾਈ ਲਮੂਈ ਬੜੀ ਆ ਹਨਾ।
ਹਾਂ ਬਹੁਤ ਚੰਗੀ ਅਸਲ ਦੇਖੀ ਝੋਲੀ, ਝੋਲੀ ਕਿਵੇਂ ਲਈ ਫਿਰਦੀ ਆ, ਵੱਡੀ ਫੁੱਲ ਸਾਈਜ਼ ਆ ਗਈ ਵੀਰੇ ਇਹਦਾ।
ਬਾਕੀ ਦਾ ਬਦਾਮੀ ਕਲਰ ਦੇ ਵਿੱਚ ਆ ਗਈ ਜੀ, ਬਹੁਤ ਚੰਗੀ ਹਨਾ। ਕੱਟ ਵਾਲਾ।
ਹਾਂ ਝੋਲੀ ਦੇਖੀ ਕਿਵੇਂ ਵੀਰੇ, ਹਫਤਾ ਕਿਹਾ ਸੀ ਮਾਲਕ ਨੇ ਵੀਰੇ ਮੈਨੂੰ ਯਾਰ।
ਕਿੰਨੇ ਦਿਨ ਬਾਕੀ ਆ? ਹਫਤਾ ਬਾਕੀ ਹੈ ਜੀ। ਓਕੇ ਜੀ।
ਹਾਂਜੀ ਹਾਂਜੀ ਬਿਲਕੁਲ। ਤੇ ਇੱਕ ਦਾ ਨਾ ਵੱਧ ਵੀ ਲਿਆ ਦੇ ਘੱਟ ਵੀ ਲਿਆ ਦੇ ਨਾ ਬਾਈ, ਇੱਕ ਨੰਬਰ ਆ ਜਮਾ, ਸੌ ਮਾਰਦੀ ਚੀਪਾ ਹੀ ਮਾਰਦੀ ਆ ਵੀਰੇ ਯਾਰ।
ਤੇ ਕੱਟ ਥਣਾਂ ਥੁਣਾ ਦੀ ਓਕੇ ਬਾਈ। ਓਕੇ ਜੀ।
ਲੈ ਲੈ ਕੇ ਨਹੀਂ ਬਈ, ਤਾਂ ਤੋਂ ਇੱਧਰ ਦੀ ਮੋੜ ਲਈ ਭਰਾ ਮੇਰਾ, ਉੱਪਰ ਦੀ ਮੋੜ ਲਾ ਭਰਾ।
ਆਹ ਦੇਖੋ ਜੀ, ਫੇਸ ਦੀ ਕੁਆਲਿਟੀ, ਲੇਵੇ ਦੀ ਕੁਆਲਿਟੀ, ਮੋੜ ਲਿਓ ਜੀ। ਆਹ ਕਰੋ ਚੈੱਕ।
ਦੇਖ ਮੂੰਹ ਦੀ ਕੁਆਲਿਟੀ ਦੇਖੀ, ਮੂੰਹ ਬਹੁਤ ਸੋਹਣਾ ਵੀਰੇ, ਦੇਖੀ ਯਾਰ। ਆਹ ਦੇ ਝੋਲੀ ਲੇਵੇ ਵਾਲੀ ਬਹੁਤ ਹੱਦੋਂ ਵੱਧ ਚੰਗੀ ਆ ਯਾਰ।
ਮੈਂ ਕਹਿੰਦਾ ਆਹ ਦੇਖੋ ਜੀ,
ਦੇਖ ਫੇਸ ਕੁਆਲਿਟੀ ਹੱਦੋਂ ਚੰਗੀ ਆ ਵੀਰੇ, ਠੰਡੀ ਸੀਲ ਬਥੇਰੀ ਆ ਦੇਖੀ ਵੀਰੇ।
ਆਹ ਦੇਖੋ, ਠੰਡੀ ਸੀਲ ਬਸੇਰੀ। ਬਾਕੀ ਦਾ ਯਾਰ ਲੇਵੇ ਲੂਵੇ ਦੀਆਂ ਪੰਡਾਂ ਹੀ ਲਾ ਦੂ ਹਨਾ।
ਆਈਂ ਬਹਿ ਥੱਲੇ ਕੁਛ ਵੀ ਨਹੀਂ ਕਹਿੰਦੀ ਕਰਮ ਵਾਲੀ ਦਾ। ਹਾਂ ਪੰਡਾ ਲੇਵੇ ਦੀ ਤਾਂ ਪੰਡਾ ਹੀ ਲਾ ਦੂ ਵੀਰੇ ਯਾਰ।
ਆਹ ਦੇਖੋ ਜੀ, ਲੈ ਚਲੋ ਵੀਰੇ,
ਭਾ ਆਪਾਂ ਲੈਣ ਵਾਲੀ ਮੰਗਾਂਗੇ ਭਰਾ ਮੇਰੇ ਇਹਦੇ ਵੀ ਆਪਾਂ ਬਸ 67,000 ਦੀ ਦੇ ਦਾਂਗੇ, 10 ਪਿੰਡ ਕੱਢ ਕੇ ਆ ਜੇ, ਬਸ 67 ਦੀ ਦੇਣੀ ਹੈ ਇਕੱਲੀ ਦੀ ਬਸ।
ਮੰਗ ਹੀ ਲਓ ਫਿਰ। ਬਹੁਤ ਚੰਗੀ ਵੱਡੀ ਆ ਗਈ ਹਨਾ।
ਪੂਰੀ ਫੁੱਲ, ਛੋਟੀ ਨਹੀਂ ਵੱਡੀ ਮੰਨ ਕੇ ਆਵੇ, ਛੋਟੀ ਮੰਨ ਕੇ ਨਾ ਆਵੇ, 67,000 ਦੀ ਦੇਣੀ ਆ ਬਾਈ ਬਣ ਕੇ। ਇੱਕ ਵੱਧ ਘੱਟ ਕਰਨ ਵਾਲਾ ਬਾਈ ਬਣ ਕੇ ਹੱਥ ਬੰਨ ਕੇ ਬੇਨਤੀ, ਕੋਈ ਆਪਾਂ ਨੂੰ ਹੰਕਾਰ ਨਹੀਂ, ਕੋਈ ਉਹ ਨਹੀਂ ਨਾ ਬਾਈ।
ਥੋੜਾ ਬਹੁਤਾ ਹੀ ਹੋਣਾ ਇਹ ਚ।
ਹਾਂ ਮਾੜਾ ਮੋਟਾ ਹੀ ਮੈਂ ਵੀ ਮੁੱਲ ਲਾ ਕੇ ਲਈ ਹੋਈ ਆ ਨਾ।
ਚੰਗੀ ਜਰਸੀ ਆ ਗਈ।
ਹਾਂ ਥੋੜੇ ਬਾਦੀ ਪਾਉਣ ਲੱਗੀ ਇੱਕ ਸਾਈਡ ਆ ਜੇ, ਉਰਲੀ ਸਾਈਡ ਮਾੜੀ ਮਾੜੀ ਭਲਾ ਪਾਉਣ ਲੱਗੀ।
ਓਕੇ ਆ ਜੀ ਜਮਾ ਹਨਾ।
ਹਾਂ ਫੁੱਲ ਸਾਈਜ਼ ਆ, ਕਿ ਛੋਟੀ ਮੰਨ ਕੇ ਨਾ ਆਵੇ ਹਨਾ ਬਾਈ ਕੋਈ।
ਓਕੇ ਆ, ਮੈਂ ਕਿਹਾ ਜਮਾ ਯਾਰ ਹੈ ਹੀ ਨਹੀਂ ਕੋਈ ਘਾਟ ਇਹਦੇ ਵਿੱਚ। ਆਹ ਦੇਖੋ।
ਤੇ ਸੀਲ ਠੰਡੀ ਦਾ ਆਇਆ ਦੇਖੀ ਲੈ ਲੈ
ਸੀਲ ਠੰਡੀ ਫੁੱਲ, ਬਾਕੀ ਤਾਂ ਕੱਟ ਵਾਲਾ ਹਵਾਨਾ।
ਹਾਂ, ਲੇਵਾ ਲੂਵਾ ਦੇਖੀ, ਗਾੜੀ ਵਸਾੜੀ ਦੇਖੀ ਕਿਵੇਂ ਹੁੰਦਾ।
ਓਕੇ, ਮੈਂ ਕਿਹਾ ਜਮਾ ਕੋਈ ਚੱਕਰ ਹੀ ਨਹੀਂ।
ਸਿਰਫ 67,000 ਦੀ ਦੇ ਦਾਂਗੇ ਵੀਰੇ ਜਰਸੀ।
67 ਦੀ, ਓਕੇ ਜੀ।
ਹਾਂਜੀ, ਲੈ।
ਮਾਨ ਸਨਮਾਨ ਹੋਊਗਾ ਬਾਈ ਵਿੱਚੋਂ?
ਮਾੜਾ ਮੋਟਾ ਕਰ ਦਾਂਗੇ, ਬਾਹਲਾ ਲੰਮਾ ਚੌੜਾ ਕੰਮ ਨਹੀਂ ਹੋਣਾ ਵੀਰੇ ਨਾ।
ਓਕੇ ਜੀ, ਮਾਨ ਸਨਮਾਨ ਮਾੜਾ ਮੋਟਾ ਤੁਹਾਡਾ ਜ਼ਰੂਰ ਹੋਣਾ। ਤੇ ਦੋ ਤੁਹਾਨੂੰ ਦਿਖਾਤੀਆਂ ਪਾਲਕ ਕੱਟੀਆਂ, ਇੱਕ ਬੂਰੀ ਦਿਖਾਤੀ ਤੇ ਇੱਕ ਦਿਖਾਤੀ ਤੁਹਾਨੂੰ ਮੋਹਰਾ ਨਸਲ ਚ ਜੀ।
ਦੇ ਕੱਟੀਆਂ
ਕਰ ਲਿਓ ਕੱਲੀ ਕੱਲੀ ਦੀ ਸੰਪਰਕ ਬਾਈ ਨਾਲ ਤੇ ਨੰਬਰ ਬੋਲ ਦੀਂ ਬਾਈ।
ਨੰਬਰ 9779475644, ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਧੰਨਵਾਦ ਜੀ, ਤਿੰਨ ਜਾਨਵਰ ਸੀ, ਤਿੰਨੇ ਤੁਹਾਨੂੰ ਦਿਖਾਤੇ।